ਦੋਸਤੋ, ਅੱਜ ਮੈਂ ਆਪਣੇ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਦੇ ਨਾਲ ਹਾਂ ਗਰਾਊਂਡ ਦੇ ਵਿੱਚ। ਗਰਾਊਂਡ ਦੇ ਵਿੱਚ ਅੱਜ ਕੀ ਹੋਣੇ ਵਾਲਾ, ਅੱਜ ਤੁਹਾਨੂੰ ਦਿਖਾਉਂਦੇ ਹਾਂ। ਇਹ ਨੇ ਆਪਣੀ ਅਕੈਡਮੀ ਦੇ ਬੱਚੇ। ਦੋ ਰਾਊਂਡ ਕਰਨ ਤੋਂ ਬਾਅਦ ਬੱਚੇ ਹੋ ਗਏ ਤਿਆਰ, ਹੁਣ ਕਰਨਗੇ ਜੀ ਇਹ ਵਾਰਮ ਅਪ। ਲਓ ਜੀ, ਵਾਰਮ ਅਪ ਕਿਸ ਚੀਜ਼ ਵਾਸਤੇ ਕਰ ਰਹੇ ਹਾਂ ਜੀ, ਹੁਣ ਤੁਹਾਨੂੰ ਦੱਸਦੇ ਹਾਂ। ਅੱਜ ਆਪਣੀ ਅਕੈਡਮੀ ਦੇ ਵਿੱਚ ਕੁਝ ਹੋਣੇ ਵਾਲਾ ਸਪੈਸ਼ਲ। ਸਪੈਸ਼ਲ ਕਿੱਥੋਂ ਹੋਣੇ ਵਾਲਾ? ਦੁਬਈ ਤੋਂ ਜੀ। ਮੇਰੇ ਬਹੁਤ ਹੀ ਖਾਸ ਦੋਸਤ ਗੁਰਸ਼ਰਨ ਪ੍ਰਧਾਨ। ਲਓ ਜੀ, ਇਹ ਅੱਜ ਆਪਾਂ ਆਏ ਨੇ ਆਪਣੀ ਅਕੈਡਮੀ ਦੇ ਵਿੱਚ ਬੱਚਿਆਂ ਦੀਆਂ ਖੇਡਾਂ ਕਰਵਾਉਣ ਦੇ ਲਈ। ਬੱਚਿਆਂ ਦੀਆਂ ਅੱਜ ਆਪਾਂ ਪੰਜ ਛੇ ਗੇਮਸ ਆ ਜਿਹੜੇ ਕਰਵਾਉਣੀਆਂ। ਸਭ ਤੋਂ ਪਹਿਲਾਂ ਕਰਵਾਉਣੀ ਕੁੜੀਆਂ ਦੀ ਰੇਸ। ਲਓ ਜੀ, ਕੁੜੀਆਂ ਭੱਜ। ਇਸ ਦੇ ਵਿੱਚੋਂ ਸਿਰਫ ਆਪਾਂ ਤਿੰਨ ਕੁੜੀਆਂ ਫੜਨੀਆਂ ਸੀਗੀਆਂ। ਇਹ ਲਓ ਜੀ, ਪਹਿਲੀ ਕੁੜੀ ਆ ਗਈ, ਦੂਸਰੀ ਕੁੜੀ ਆ ਗਈ ਐਂਡ ਤੀਸਰੀ ਕੁੜੀ ਐਂਡ ਬਸ ਬਸ, ਠੀਕ ਹੈ ਜੀ। ਬਾਕੀ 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 ਨਾ ਭੱਜੋ, ਬਾਕੀ ਨਾ ਭੱਜੋ। ਓਹ ਓਹ, ਚਲੋ ਚਲੋ, ਸਾਰੀ ਕੰਪਲੀਟ ਕਰੋ। Good good good. ਲਓ ਜੀ, ਕੁੜੀਆਂ ਰਾਊਂਡ ਕਰਕੇ ਬੈਠ ਗਈਆਂ। ਹੁਣ ਆ ਜੀ ਮੁੰਡਿਆਂ ਦੀ ਬਾਰੀ। ਲਓ ਜੀ, ਮੁੰਡਿਆਂ ਦੇ ਵਿੱਚੋਂ ਦੇਖੋ ਜੀ ਕਿਹੜਾ ਮੁੰਡਾ ਪਹਿਲੇ ਨੰਬਰ ਤੇ ਆਊਗਾ, ਉਹ ਹੱਕਦਾਰ ਹੋਊਗਾ ਫਿਰ ਇਨਾਮ ਦਾ। ਲਓ ਜੀ, ਰੇਸ ਰੇਸ ਰੇਸ, ਸ਼ਾਬਾਸ਼ ਸ਼ਾਬਾਸ਼ ਜਵਾਨੋ, ਖਿੱਚ ਦੋ ਕੰਮ। ਲਓ ਜੀ, ਨੌਜਵਾਨ ਮਾਰ ਗਿਆ ਬਾਜੀ, ਸ਼ਾਬਾਸ਼ ਜੀ। ਪਹਿਲਾ, ਦੂਸਰਾ ਐਂਡ ਤੀਸਰਾ, ਬਸ ਜੀ ਬਸ ਬਸ, ਬਾਕੀ ਓਕੇ। ਹੁਣ ਅਗਲਾ ਟੈਸਟ ਹੈਗਾ ਜੀ ਬੀਮ ਦਾ ਟੈਸਟ ਹੈ ਇਹ। ਲਓ ਜੀ, ਨੌਜਵਾਨਾਂ ਦਾ ਹੁਣ ਦੇਖਿਆ ਜਾਊਗਾ ਡੌਲਿਆਂ ਦੇ ਵਿੱਚ ਕਿੰਨਾ ਜ਼ੋਰ ਆ। ਲਓ ਜੀ, ਮੈਂ ਤਾਂ ਗਿਣਦੇ ਗਿਣਦੇ ਥੱਕ ਗਿਆ। ਨੌਜਵਾਨ ਨੇ ਟੋਟਲ ਪੰਦਰਾਂ ਚਿਨ ਅਪ ਮਾਰੇ, ਬਹੁਤ ਹੀ ਵਧੀਆ। ਤੁਸੀਂ ਦੱਸੋ ਮੈਨੂੰ ਕਮੈਂਟ ਕਰਕੇ ਤੁਸੀਂ ਕਿੰਨੇ ਮਾਰ ਸਕਦੇ ਹੋ ਜੀ। ਇਹ ਤਾਂ ਮੁੰਡਾ ਬਹੁਤ ਹੀ ਤਗੜਾ ਜੀ। ਲਓ ਜੀ, ਹੁਣ ਆਪਾਂ ਬੁਲਾਉਂਦੇ ਹਾਂ ਅਗਲਾ ਮੁੰਡਾ। ਇਹ ਮੁੰਡਾ ਵੀ ਲਾਉਂਦਾ ਜਿਮ, ਕਹਿੰਦਾ ਜੀ ਮੈਂ ਸਰ ਦਿਖਾਉਣਾ ਤੁਹਾਨੂੰ ਮੇਰੇ ਡੋਲਿਆਂ ਦਾ ਜ਼ੋਰ, ਮੈਂ ਵੀ ਇਸ ਮੁੰਡੇ ਦਾ ਰਿਕਾਰਡ ਤੋੜ ਕੇ ਹਟੂੰ। ਲਓ ਜੀ, ਖਿੱਚਤਾ ਕੰਮ। ਇਹ ਸ਼ਾਬਾਸ਼। ਤੁਹਾਨੂੰ ਕੀ ਲੱਗਦਾ ਮੁੰਡਾ ਰਿਕਾਰਡ ਤੋੜ ਪਾਊ? ਓਏ ਇਹ ਸ਼ਾਬਾਸ਼। ਨਹੀਂ ਚਲੋ ਕੋਈ ਗੱਲ ਨਹੀਂ। ਹੁਣ ਨੈਕਸਟ ਮੁੰਡਾ। ਇਹ ਮੁੰਡੇ ਦੇ ਹੱਥ ਤੇ ਲੱਗੀ ਹੋਈ ਸੱਟ, ਕਹਿੰਦਾ ਸਰ ਕੋਈ ਗੱਲ ਨਹੀਂ, ਮੈਂ ਫਿਰ ਵੀ ਟਰਾਈ ਕਰੂੰਗਾ, ਤੁਸੀਂ ਇੱਕੋ ਚੀਜ਼ ਸਿਖਾਈ ਹੈ ਮੈਨੂੰ ਕਿ ਕਦੇ ਗਿਵ ਅਪ ਨਹੀਂ ਕਰਨਾ। ਮੈਂ ਕਿਹਾ ਚੱਲ ਲੈ ਤੈਨੂੰ ਮੈਂ ਚੱਕ ਦੇਣਾ। ਇਹ ਸ਼ਾਬਾਸ਼, ਚੱਕਤਾ ਆਪਾਂ ਨੇ ਮੁੰਡਾ। ਹੁਣ ਮੁੰਡੇ ਦੇ ਸੱਟ ਲੱਗੀ ਹੋਈ, ਫਿਰ ਵੀ ਮੁੰਡਾ ਆਪਣੇ ਡੋਲਿਆਂ ਦਾ ਜ਼ੋਰ ਦਿਖਾ ਰਿਹਾ ਸੀਗਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਜਿੰਨੇ ਲਾਏਗਾ ਉਨੇ ਹੀ ਸਹੀ ਜਾਨੋ। ਇਸ ਨੌਜਵਾਨ ਦੀ ਤਰ੍ਹਾਂ ਤੁਸੀਂ ਵੀ ਆਪਣੇ ਦਿਮਾਗ ਨੂੰ ਹਰਾਇਆ ਕਰੋ। ਸ਼ਾਬਾਸ਼ ਨੌਜਵਾਨਾਂ। ਚਲੋ ਜੀ, ਹੁਣ ਆਪਾਂ ਨੈਕਸਟ ਗੇਮ ਦੀ ਤਿਆਰੀ ਕਰਦਾ। ਹੁਣ ਹੈਗਾ ਜੀ ਆਪਣਾ ਲੌਂਗ ਜੰਪ। ਇਹ ਪਹਿਲੀ ਕੁੜੀ ਆਪਣੀ ਰਮਨ ਨੇ ਮਾਰਿਆ ਲੌਂਗ ਜੰਪ ਖਿੱਚ ਕੇ ਜੀ। ਇਹ ਲਓ ਜੀ, ਉਸ ਤੋਂ ਬਾਅਦ ਆਪਣੀ ਪਤਲੀ ਜੀ ਕੁੜੀ, ਸ਼ਾਬਾਸ਼, ਖਿੱਚਤਾ ਇਹਨੇ ਵੀ। ਦਸ ਦਸ ਫੁੱਟ ਪਲੱਸ ਕੁੜੀਆਂ ਜਾਂਦੀਆਂ ਨੇ ਆਪਣੀਆਂ। ਇਹ ਆ ਦੇਖਿਆ, ਇਹ ਹੈ ਜੀ ਪ੍ਰੀਤਮ ਫਿੱਟ ਆਰਮੀ ਅਕੈਡਮੀ, ਜਿੱਥੇ ਕਿ ਸਾਰੀਆਂ ਕੁੜੀਆਂ ਲੌਂਗ ਜੰਪ, ਹਾਈ ਜੰਪ ਸਾਰੀਆਂ ਪਾਸ ਹੁੰਦੀਆਂ ਨੇ, ਕਿਉਂਕਿ ਇਹਨਾਂ ਦਾ ਕੋਚ ਹੈਗਾ ਪ੍ਰੀਤਮ ਫਿੱਟ ਆ ਜੀ। ਲਓ ਜੀ, ਨੌਜਵਾਨਾਂ ਫੇਰ ਨਹੀਂ ਟਿਕ ਰਿਹਾ, ਕਹਿੰਦਾ ਸਰ ਮੈਂ ਤਾਂ ਲੌਂਗ ਜੰਪ ਵੀ ਲਾਉਂਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸ਼ੇਰਾ। ਉਸ ਤੋਂ ਬਾਅਦ ਆ ਮੁੰਡਿਆਂ ਨੇ ਖਿੱਚ ਖਿੱਚ ਕੇ ਇੱਕ ਦੂਸਰੇ ਤੋਂ ਉੱਪਰ ਚੜ੍ਹ ਚੜ੍ਹ ਕੇ ਜੰਪ ਲਗਾਏ ਜੀ। ਆ ਫਿਰ ਮੈਂ ਮਿਣਤੀ ਕਰਨ ਲੱਗਾ ਜੀ ਕਿਹੜਾ ਕਿਹੜਾ ਮੁੰਡਾ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਫੁੱਟ ਪਲੱਸ ਜੰਪਸ ਆ ਜਿਹੜੇ ਆਪਣੇ ਨੌਜਵਾਨ ਲਗਾਉਂਦੇ ਨੇ ਜੀ। ਨਾਰਮਲ ਜੀ ਗੱਲ ਆ ਜੀ। ਜੇ ਤੁਹਾਤੋਂ ਵੀ ਲੌਂਗ ਜੰਪ, ਹਾਈ ਜੰਪ ਨਹੀਂ ਲੱਗਦਾ ਤਾਂ ਫਿਰ ਆ ਜਾਓ ਪ੍ਰੀਤਮ ਫਿੱਟ ਆਰਮੀ ਅਕੈਡਮੀ। ਹੁਣ ਜੀ ਮੈਂ ਬੱਚਿਆਂ ਨੂੰ ਸਾਵਧਾਨ ਤੇ ਵਿਸ਼ਰਾਮ ਕਰਕੇ ਕਰ ਲਿਆ ਖੜੇ ਲਾਈਨ ਦੇ ਵਿੱਚ, ਤੇ ਹੁਣ ਆਪਾਂ ਕਰਨਾ ਹੈ ਰਾਸ਼ਟਰੀ ਗਾਣ ਸ਼ੁਰੂ। ਲਓ, ਸਾਰੇ ਬੱਚੇ ਮੇਰੇ ਨਾਲ ਰਾਸ਼ਟਰੀ ਗਾਣ ਗਾ ਰਹੇ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਨੇ ਇਨਾਮ ਵੰਡ ਸਮਾਰੋਹ ਜਿਹੜਾ ਸ਼ੁਰੂ ਕੀਤਾ। ਲਓ ਜੀ, ਸਾਰੇ ਇਕੱਲੇ ਇਕੱਲੇ ਬੱਚੇ ਨੂੰ ਬੁਲਾ ਕੇ ਬੱਚੇ ਦਾ ਸਨਮਾਨ ਕੀਤਾ ਗੁਰਸ਼ਰਨ ਵੀਰ ਦੁਆਰਾ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਕੀਤਾ ਗਿਆ। ਮੇਰੇ ਪਿੰਡ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਮੈਂ ਸਵਾਗਤ ਕਰਦਾ। ਸਾਰੇ ਬੱਚਿਆਂ ਦਾ ਇਹਨਾਂ ਨੇ ਸਨਮਾਨ ਕੀਤਾ, ਇਕੱਲੇ ਇਕੱਲੇ ਬੱਚੇ ਦਾ, ਜਿਹੜੇ ਜਿਹੜੇ ਬੱਚੇ ਆਏ ਸੀ, ਕੁੜੀਆਂ ਮੁੰਡਿਆਂ ਨੂੰ ਆਪਣੇ ਜਿਹੜੇ ਪਿੰਡ ਦੇ ਮੋਹਤਬਰ ਸੀਗੇ ਬੰਦੇ, ਉਹਨਾਂ ਨੇ ਸਨਮਾਨ ਕੀਤਾ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੇਰੇ ਵੱਡੇ ਵੀਰ ਸਰਪੰਚ ਗੁਰਪ੍ਰੀਤ ਸਿੰਘ ਰਿਆਲ ਜੀ ਦਾ, ਤੇ ਹਰ ਮੌਕੇ ਤੇ ਉਹ ਮੇਰੇ ਨਾਲ ਹੁੰਦੇ ਨੇ, ਪਰ ਅੱਜ ਕੁਝ ਪਿੰਡ ਦੇ ਮਸਲਿਆਂ ਕਰਕੇ ਥੋੜਾ ਉਲਝੇ ਹੋਏ ਸੀਗੇ ਜੀ ਉਹ ਕੋਰਟ ਕਚਹਿਰੀਆਂ ਚੱਕਰ ਦੇ ਵਿੱਚ, ਤੇ ਉਹ ਸਾਡੇ ਵਿਚਕਾਰ ਨਹੀਂ ਪਹੁੰਚ ਪਾਏ, ਤੇ ਬਟ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਉਹਨਾਂ ਦੀ ਮਿਹਨਤ ਸਦਕਾ ਸਾਨੂੰ ਇੰਨਾ ਵਧੀਆ ਗਰਾਊਂਡ ਸਾਰਾ ਕੁਝ ਮਿਲਿਆ ਹੈ। ਮੇਰੇ ਪਿੰਡ ਆਉਣ ਤੇ ਮੈਂ ਗੁਰਸ਼ਰਨ ਵੀਰ ਦਾ ਤੇ ਉਹਨਾਂ ਦੇ ਫਾਦਰ ਸਾਹਿਬ ਦਾ ਤੇ ਇਹਨਾਂ ਦੇ ਪੂਰੇ ਕਲੱਬ ਦਾ, ਭਾਈ ਸੰਗਤ ਸਿੰਘ ਯੂਥ ਸਪੋਰਟਸ ਕਲੱਬ ਦਾ, ਵੈਲਫੇਅਰ ਦਾ ਮੈਂ ਬਹੁਤ ਬਹੁਤ ਆ ਜਿਹੜਾ ਸਵਾਗਤ ਕਰਦਾ ਹਾਂ, ਤੇ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਬੱਚਿਆਂ ਦੇ ਨਾਲ ਗੇਮਸ ਕਰਵਾਉਣ ਦਾ ਬੱਚਿਆਂ ਦਾ। ਤੇ ਇਹ ਵੀਰ ਬਹੁਤ ਹੀ ਵਧੀਆ ਉਪਰਾਲੇ ਕਰਦੇ ਆ ਹਮੇਸ਼ਾ ਸਮਾਜ ਭਲਾਈ ਦੇ ਕੰਮਾਂ ਦੇ ਲਈ। ਅੱਖਾਂ ਦਾ free checkup, blood donation camp, ਤੇ ਹੋਰ ਹੀ ਬਹੁਤ ਵਧੀਆ ਵਧੀਆ ਉਪਰਾਲੇ ਕਰਦੇ ਨੇ ਵੀਰ। ਤੇ ਇਹਨਾਂ ਦੇ ਫਾਦਰ ਸਾਹਿਬ ਬਹੁਤ ਹੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਕੰਮ ਕਰਦੇ ਨੇ। ਤੇ ਆ ਲਓ ਜੀ, ਅੱਜ ਦੀ ਸਾਡੀ ਸੈਲਫੀ ਸਾਰੇ ਬੱਚਿਆਂ ਦੇ ਨਾਲ ਇਨਾਮ ਦੇ ਨਾਲ। ਚਲੋ ਜੀ, ਵਿਕਟਰੀ ਦਾ ਸਾਈਨ ਬਣਾਓ ਸਾਰੇ। ਆ ਸ਼ਾਬਾਸ਼ ਮੇਰੇ ਨੌਜਵਾਨੋ। ਆ ਲਓ ਜੀ, ਉਸ ਤੋਂ ਬਾਅਦ ਫਿਰ ਬੱਚੇ ਸਾਰਿਆਂ ਨੇ ਤਾੜੀਆਂ ਮਾਰ ਮਾਰ ਸਵਾਗਤ ਕੀਤਾ, ਦੇਖ ਰਹੇ ਹੋ। ਅ, ਅ। ਗੁਰਸ਼ਰਨ ਵੀ ਨੇ ਬੱਚਿਆਂ ਦੇ ਲਈ ਰੀਫਰੈਸ਼ਮੈਂਟ ਦਾ ਪ੍ਰੋਗਰਾਮ ਵੀ ਕੀਤਾ ਸੀ। ਸਭ ਤੋਂ ਪਹਿਲਾਂ ਆਪਾਂ ਫਰੂਟ ਦਿੱਤਾ ਬਾਬਾ ਜੀ ਨੂੰ ਤੇ ਉਸ ਤੋਂ ਬਾਅਦ ਫਿਰ ਅਸੀਂ ਨੇ ਬੱਚਿਆਂ ਨੂੰ ਆ ਜਿਹੜੇ ਫਰੂਟਸ ਆ ਜਿਹੜੇ ਡਿਵਾਈਡ ਕੀਤੇ। ਇਹ ਬੱਚੇ ਕਹਿੰਦੇ, ਸਰ ਮੈਨੂੰ ਤਾਂ ਕੇਲੇ ਦੋ ਦੋ, ਕਿਉਂਕਿ ਮੇਰਾ ਤਾਂ ਭੱਜ ਕੇ ਕਿਲੋ ਵਜਨ ਵੀ ਘਟ ਗਿਆ। ਮੈਂ ਕਿਹਾ ਲਓ ਜੀ, ਕੋਈ ਚੱਕਰ ਨਹੀਂ। ਫਿਰ ਉਸ ਤੋਂ ਬਾਅਦ ਸਾਰੇ ਬੱਚਿਆਂ ਨੇ ਆਪਣੇ ਨਾਮ ਲਿਖੇ, ਇੱਕ ਫਰੂਟ ਬਚ ਗਿਆ, ਮੈਂ ਗੁਰਸ਼ਰਨ ਵੀਰ ਨੂੰ ਦਿੱਤਾ। ਜਿੰਨੇ ਫਰੂਟ ਖਾਣੇ ਸੀ ਬੱਚਿਆਂ ਨੇ ਖਾ ਲਏ ਤੇ ਉਸ ਤੋਂ ਬਾਅਦ ਬਾਕੀ ਬੱਚਿਆਂ ਨੇ ਆਪਣੀ ਸਕੂਟੀ ਦੇ ਡਿੱਗੀ ਦੇ ਵਿੱਚ ਰੱਖ ਲਏ। ਕਹਿੰਦੇ ਸਰ ਘਰੇ ਜਾ ਕੇ ਅਸੀਂ ਬਨਾਨਾ ਸ਼ੇਕ ਬਣਾਵਾਂਗੇ। ਆ ਲਓ ਜੀ, ਫਿਰ ਆਪਣੇ ਦੁਬਈ ਵਾਲੇ ਵੀਰ ਨੇ ਲਗਾਤੀਆਂ ਅਖਬਾਰ ਦੇ ਵਿੱਚ ਫੋਟੋਆਂ ਅਲੱਗ-ਅਲੱਗ, ਹਿੰਦੀ, ਪੰਜਾਬੀ ਸਾਰੇ ਅਖਬਾਰਾਂ ਦੇ ਵਿੱਚ ਆ। Pritam fit army, Pritam fit army ਕਰਤੀ ਆ ਨੌਜਵਾਨ ਨੇ। ਆ ਲਓ ਜੀ, ਬਹੁਤ ਬਹੁਤ ਧੰਨਵਾਦ ਆ ਜੀ ਵੀਰ ਦਾ। ਲਓ ਜੀ ਦੋਸਤੋ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ ਨੀਚੇ ਕਿ ਤੁਹਾਨੂੰ ਇਹ ਅਖਬਾਰ ਦੇ ਵਿੱਚ ਸਾਡੀ ਫੋਟੋ ਆ ਜਿਹੜੀ ਦਿਖੀ ਕਿ ਨਹੀਂ। ਜੇ ਨਹੀਂ ਦਿਖੀ ਤਾਂ ਫਿਰ ਜਰੂਰ ਆ ਵਾਲੇ ਅਖਬਾਰਾਂ ਦੇ ਵਿੱਚ ਜਾ ਕੇ ਸਾਡੀ ਫੋਟੋ ਜਰੂਰ ਦੇਖੋ ਤੇ ਸਾਨੂੰ ਦੱਸਿਓ ਕਿ ਭਾਈ ਸੰਗਤ ਸਿੰਘ ਸਪੋਰਟਸ ਕਲੱਬ ਦਾ ਇਹ ਉਪਰਾਲਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਸਾਡਾ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵੱਲੋਂ ਇਹਨਾਂ ਕਲੱਬ ਦਾ ਬਹੁਤ ਹੀ ਬਹੁਤ ਸ਼ੁਕਰਾਨਾ ਤਹਿ ਦਿਲੋਂ ਕੀਤਾ ਜਾਂਦਾ ਹੈ। ਮਿਲਦਾ ਦੋਸਤੋ ਨੈਕਸਟ ਵੀਡੀਓ 'ਚ ਨੈਕਸਟ ਟਾਈਮ, ਤਦ ਤੱਕ ਦੇ ਲਈ ਜੈ ਹਿੰਦ।